ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸੋ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਅੰਦਰ। ਤੇ ਅੱਜ ਆਪਾਂ ਪਹੁੰਚ ਗਏ ਹਾਂ ਜੀ ਨੈਕਸਾ ਦੇ ਸਰਵਿਸ ਸੈਂਟਰ, ਕਿਉਂਕਿ ਆਪਾਂ ਆਪਣੀ ਰਾਣੀ ਸੁੰਦਰਾ ਦੀ ਕਰਾਉਣੀ ਸੀ ਸਰਵਿਸ। ਗੱਡੀ ਚੱਲ ਗਈ ਹੈ ਜੀ 10,000, 10,500, 10,500 ਦੇ ਨੇੜੇ ਤੇੜੇ ਚੱਲ ਗਈ ਆ। ਤੇ ਅੱਜ ਇਹਦੀ ਸਾਡੇ ਅਕੋਰਡਿੰਗਲੀ ਪਹਿਲੀ ਸਰਵਿਸ ਆ, ਕੰਪਨੀ ਵਾਲਿਆਂ ਦੇ ਹਿਸਾਬ ਨਾਲ ਤੀਜੀ ਸਰਵਿਸ ਆ, ਠੀਕ ਹੈ। ਤੇ ਉਹ ਹੋਰ ਵੀ ਸਰਵਿਸਾਂ ਗਿਣਦੇ ਹੁੰਦੇ ਆ, ਗੱਡੀ ਚੈੱਕ ਕਰਾਈ, ਆਹ ਕੀਤਾ, ਜੇ ਕੀਤਾ, ਤੇ ਉਹ ਸਰਵਿਸਾਂ ਗਿਣਦੇ ਆ, ਠੀਕ ਹੈ। ਸੋ ਅੱਜ ਇਹਦੀ ਜਿਹੜੀ ਆ ਤੀਜੀ ਸਰਵਿਸ ਹੋ ਜਾਣੀ ਆ। ਸਰਵਿਸ ਕਰਾਉਣ ਤੋਂ ਬਾਅਦ ਆਪਾਂ ਚੱਲਦੇ ਆ ਪਟਿਆਲਾ। ਉੱਥੋਂ ਅਪਕਮਿੰਗ ਜਿਹੜੀ ਆਪਣੀ ਟ੍ਰਿਪ ਆ, ਜਿਹੜਾ ਆਪਾਂ ਕਰਨਾ ਆ, ਉਹਦੇ ਵਾਸਤੇ ਸਮਾਨ ਚਾਹੀਦਾ ਕੁਛ, ਤੇ ਉਸ ਤੋਂ ਬਾਅਦ ਸਮਾਨ ਬਣਾਉਣਾ ਆ, ਮਤਲਬ ਕੁਛ ਪਾਰਟ ਇੱਥੋਂ ਲੈ ਕੇ ਜਾਣੇ ਪਟਿਆਲੇ ਤੋਂ, ਠੀਕ ਹੈ। ਤੇ ਫਿਰ ਉਹਨੂੰ ਅਸੈਂਬਲ ਕਰਾਂਗੇ, ਅਸੈਂਬਲ ਕਰਕੇ ਤੇ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਉਹਦਾ ਰਿਜ਼ਲਟ ਐਗਜ਼ੈਕਟ ਮਿਲੂਗਾ ਫਿਰ ਆਪਾਂ ਨੂੰ। ਮਤਲਬ ਪੂਰੀ ਮੁਸ਼ੱਕਤ ਹੋਣੀ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਉਹ ਰੈਡੀਮੇਡ ਨਹੀਂ ਮਿਲਦੀ। ਰੈਡੀਮੇਡ ਜੇ ਮਿਲੂਗੀ ਤੇ ਜਿਹੜੇ ਸਾਈਜ਼ ਦੀ ਆਪਾਂ ਨੂੰ ਚਾਹੀਦੀ ਉਹ ਸਾਈਜ਼ ਦੀ ਨਹੀਂ ਮਿਲਦੀ, ਤੇ ਫਿਰ ਆਪਾਂ ਨੂੰ ਆਪ ਹੀ ਬਣਾਉਣੀ ਪੈਣੀ ਆ। ਹੁਣ ਇਹ ਕਹਿੰਦੇ ਜੀ 1.5 ਘੰਟਾ ਲੱਗੂਗਾ ਨੈਕਸਾ ਵਾਲੇ, ਤੇ ਮੈਂ ਕਿਹਾ ਚੱਲ ਆਪਾਂ ਇੰਨਾ ਸੈਰ ਸਪਾਟਾ ਕਰ ਲੈਂਦੇ ਹਾਂ, ਨਾਲੇ ਆਪਾਂ ਵਲੌਗ ਸ਼ੁਰੂ ਕਰਕੇ ਆਪਣੇ ਵੀਰਾਂ ਨੂੰ ਦੱਸ ਦਿੰਦੇ ਆ ਕਿ ਭਾਈ ਜਿਹੜੇ ਕੱਲ੍ਹ ਤੁਸੀਂ ਵਲੌਗ ਦੇਖੇ ਆ, ਉਹਨਾਂ 'ਚ ਤੁਸੀਂ ਦੇਖ ਲਿਆ ਕਿ ਆਪਾਂ ਜਿਹੜਾ ਜਿਹੜਾ ਸਮਾਨ ਲੈ ਕੇ ਆਏ ਸੀਗੇ, ਉਹ ਮਤਲਬ ਜਿਹੜੀ ਜਿਹੜੀ ਜਗ੍ਹਾ ਤੋਂ ਜਿੱਦਾਂ ਜਿੱਦਾਂ ਸਮਾਨ ਲਿਆਂਦਾ ਉਹ ਤੁਸੀਂ ਦੇਖ ਲਿਆ, ਠੀਕ ਹੈ। ਹਾਲੇ ਉਹ ਸਮਾਨ ਬਾਰੇ ਤੁਹਾਨੂੰ ਡਿਟੇਲ ਦੇਣੀ ਆ ਕਿ ਉਹਦੇ 'ਚ ਕੀ ਕੁਛ ਆ। ਤੇ ਜਿਹੜਾ ਇੱਕ ਵਾਕੀ ਟਾਕੀ ਲਏ ਆਪਾਂ, ਠੀਕ ਹੈ, ਤੇ ਉਹਨਾਂ ਦਾ ਮਤਲਬ ਸਾਰੀ ਚੀਜ਼ ਦਾ ਜਿਹੜਾ ਯੂਜ਼ ਆ ਨਾ, ਮੈਂ ਇਦਾਂ ਚਾਹੁੰਦਾ ਆ ਕਿ ਜਿੰਨਾ ਪ੍ਰੋਡਕਟ ਮੈਂ ਬਾਏ ਕੀਤਾ ਆ, ਜਦੋਂ ਮੈਂ ਉਹਨੂੰ ਯੂਜ਼ ਕਰਾਂ, ਮੈਂ ਨਾਲ ਤੁਹਾਨੂੰ ਦਿਖਾਵਾਂ ਕਿ ਹਾਂ ਬਈ ਇਹਦਾ ਫਾਇਦਾ ਕਿੰਨਾ ਹੋਇਆ ਜਾਂ ਇਹਦਾ ਨੁਕਸਾਨ ਕੀ ਹੋਇਆ, ਠੀਕ ਹੈ। ਕਿਉਂਕਿ ਯਾਰ ਜਦੀ ਇੱਕ ਆਪਾਂ ਵੀਡੀਓ ਬਣਾ ਦੇਣੀ ਨਾ ਕਿ ਹਾਂ ਯਾਰ ਮੈਂ ਆਹ ਪ੍ਰੋਡਕਟ ਲਿਆਂਦਾ ਜੀ, ਇਹਦਾ ਆਹ ਆ, ਆਹ ਆ ਜਾਂ ਇਹਦਾ ਆਹ ਫਾਇਦਾ ਹੋ ਗਿਆ ਮੈਨੂੰ, ਉਦੋਂ ਤੱਕ ਉਹ ਵਰਥ ਨਹੀਂ ਹੈ ਜਦੋਂ ਤੱਕ ਮੈਂ ਉਹਨੂੰ ਯੂਜ਼ ਹੀ ਨਹੀਂ ਕੀਤਾ, ਠੀਕ ਹੈ। ਮੇਰੀ ਸ਼ੁਰੂ ਤੋਂ ਆਦਤ ਰਹੀ ਹੈ, ਪਹਿਲਾਂ ਮੈਂ ਚੀਜ਼ ਯੂਜ਼ ਕਰਦਾ ਆ, ਮੇਰੇ ਦਿਲ ਨੂੰ ਲੱਗਦੀ ਆ, ਮੇਰੇ ਪੈਮਾਨਿਆਂ 'ਚ ਖਰੀ ਉਤਰਦੀ ਆ, ਤਾਂ ਮੈਂ ਅੱਗੇ ਕਿਸੇ ਨੂੰ ਰੈਕਮੈਂਡ ਕਰਦਾ ਆ, ਠੀਕ ਹੈ। ਸੇਮ ਐਗਜ਼ੈਕਟ ਇਹੀ ਚੀਜ਼ ਮੈਂ ਐਤਕੀਂ ਅਪਲਾਈ ਕਰਨੀ ਆ। ਜੋ ਜੋ ਵੀ ਪ੍ਰੋਡਕਟ ਮੈਂ ਲਿਆਉਂਗਾ, ਜਿੰਨੇ ਦਾ ਆਊਗਾ, ਕੀ ਕੁਛ ਆ, ਕਿੱਦਾਂ ਆ, ਠੀਕ ਹੈ, ਉਹਦੇ ਵਿੱਚ ਇਹ ਆ ਵੀ ਜਦੋਂ ਤੱਕ ਯੂਜ਼ ਨਹੀਂ ਕਰੂੰਗਾ ਮੈਂ ਕਿਸੇ ਨੂੰ ਰੈਕਮੈਂਡ ਨਹੀਂ ਕਰੂੰਗਾ। ਹੁਣ ਪ੍ਰੋਡਕਟ ਮੈਂ ਕਾਫੀ ਲੈ ਕੇ ਆਂਦੇ ਨੇ, ਹੁਣ ਜਦੋਂ ਤੁਹਾਡੇ ਸਾਹਮਣੇ ਯੂਜ਼ ਹੋਊਗਾ, ਨਾਲ ਦੇ ਨਾਲ ਵਲੌਗਸ 'ਚ ਉਹਦੀ ਇਨਫੋਰਮੇਸ਼ਨ ਦੇ ਦੂੰਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਦੇਖ ਕੇ ਕੋਈ ਵੀਰ ਭਰਾ ਗਲਤ ਚੀਜ਼ ਬਾਏ ਕਰ ਲਵੇ, ਠੀਕ ਹੈ, ਤੇ ਫਿਰ ਉਹਦਾ ਨੁਕਸਾਨ ਹੋਵੇ। ਇਸ ਤੋਂ ਚੰਗਾ ਆ ਕਿ ਆਪਾਂ ਥੋੜ੍ਹਾ ਜਿਹਾ ਵੇਟ ਕਰੀਏ, ਜਦੋਂ ਆਪਾਂ ਯੂਜ਼ 'ਚ ਚੀਜ਼ ਲੈ ਕੇ ਆਵਾਂਗੇ, ਫਿਰ ਆਪਾਂ ਤੁਹਾਨੂੰ ਉਹਦਾ ਕਲੀਅਰ ਜਿਹੜਾ ਵਿਜ਼ਨ ਆ ਉਹ ਦੇ ਪਾਵਾਂਗੇ। ਵੀ ਹੁਣ ਆਪਾਂ ਵੇਟ ਕਰਦੇ ਆ ਥੋੜ੍ਹੀ, ਗੱਡੀ ਸਰਵਿਸ ਹੋ ਕੇ ਆਪਾਂ ਨੂੰ ਮਿਲ ਜਾਵੇ ਤੇ ਫਿਰ ਨਿਕਲਾਂਗੇ ਅੱਗੇ, ਕਰਾਂਗੇ ਤੁਹਾਡੇ ਨਾਲ ਗੱਲਬਾਤ। ਜੋ ਜੋ ਚੀਜ਼ ਹੁਣ ਬਾਏ ਕਰਨੀ ਆ ਤੁਹਾਨੂੰ ਉਹ ਦਿਖਾਵਾਂਗੇ। ਟ੍ਰਿਪ ਨਾ ਬਹੁਤ ਨੈਕਸਟ ਲੈਵਲ ਕਰਨ ਵਾਲੇ ਆ ਆਪਾਂ, ਇਦਾਂ ਨਹੀਂ ਆ ਵੀ ਹਾਂ ਕੁਛ ਨਾਰਮਲ ਜਿਹਾ, ਨਾਰਮਲ ਨਹੀਂ, ਬਹੁਤ ਜ਼ਿਆਦਾ ਐਕਸਟਰੀਮ ਕਰਾਂਗੇ, ਤੁਹਾਡੇ ਸਾਹਮਣੇ ਹੋਊਗਾ। ਉਹ ਲੱਗ ਗਈ ਆਪਣੀ ਗੱਡੀ, ਕਰੋ ਚੈੱਕ। ਆਹ ਕੰਮ ਵਧੀਆ ਹੋ ਗਿਆ ਹੁਣ ਨਾ, ਤੁਹਾਨੂੰ ਨਾਲ ਨਾਲ ਆਪਣੀ ਗੱਡੀ ਦੀ ਰਿਪੋਰਟ ਮਿਲ ਜਾਂਦੀ ਹੈ, ਠੀਕ ਹੈ, ਤੁਹਾਨੂੰ ਪਿੱਛੇ ਜਾਣ ਦੀ ਲੋੜ ਨਹੀਂ ਉੱਥੇ। ਆਹ ਚੈੱਕ ਕਰੋ, ਕੈਮਰੇ ਲੱਗੇ ਹੋਏ ਆ ਸਾਰੇ, ਠੀਕ ਹੈ, ਤੁਹਾਨੂੰ ਦੇਖਦਾ ਰਹਿੰਦਾ। ਸੋ ਸਰਵਿਸ ਹੋ ਗਈ ਡਨ ਤੇ ਆਪਾਂ ਨਿਕਲ ਪਏ ਆ ਜੀ। ਅੱਜ ਤਰੀਕ ਨੋਟ ਕਰ ਲਓ, 3 ਜਨਵਰੀ 2025 ਤੇ ਆਹ ਬਿੱਲ ਆ ਜੀ ਸੰਧੂ ਸਾਹਿਬ, ਓਨਲੀ 1965 ਰੁਪਏ।
ਬਹੁਤ ਲੈ ਲਏ ਸਾਲੇ ਨੇ। ਮੇਰੀ ਆਰਟੀਗਾ ਦੀ ਕਰਾਉਂਦਾ ਸੀ 1700 ਰੁਪਏ।
ਯਾਰ ਹੁਣ ਇਹਦੇ 'ਚ ਤੈਨੂੰ ਮੈਂ ਦੱਸਦਾ, ਫਰਕ ਕੋਈ ਨਹੀਂ ਆ ਬਾਈ, ਟਾਈਮ ਦੇ ਨਾਲ ਚਾਰਜੇਸ ਵੱਧ ਜਾਂਦੇ ਆ, ਹੋਰ ਤਾਂ ਕੁਝ ਨਹੀਂ ਆ।
ਫਰਕ ਕੀ ਆ? ਇੰਨਾ ਕੁ।
ਠੀਕ ਹੈ।
ਖਿੱਚ ਮਾੜੀ ਜਿਹੀ।
ਤੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪੇ ਕਰ ਲੂਗਾ।
ਟਰੈਵਲ ਆ ਗਈ।
ਲੋ ਖਿੱਚ ਲੈਨੇ ਆ।
ਪਹਿਲੇ ਗੇਅਰ ਦਾ ਹੀ ਚੱਕਰ ਬਹੁਤ ਹੈ ਇਹਦਾ ਤਾਂ।
ਬਹੁਤ, 5-6 ਹਜ਼ਾਰ ਚੜ੍ਹ ਜਾਂਦੀ, ਦੇਖ ਚੈੱਕ ਕਰ।
ਹਾਂ, 6000 ਚ ਚੜ੍ਹ ਗਈ।
ਜੇ ਐਗਜ਼ੌਸਟ ਪਿਆ ਹੋਵੇ ਨਾ ਇਹਨੂੰ, ਇਹ ਸਿਰਾ ਲਾ ਦੇਵੇ।
ਸੋਹਣਾ ਲੱਗੂ।
ਬਹੁਤ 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 ਕਰਾਂਗੇ ਹੌਲੀ ਹੌਲੀ, ਆਪਣੇ ਸਰੋਤੇ ਪਿਆਰ ਦਿੰਦੇ ਰਹਿਣਾ, ਅਸੀਂ ਸਾਰਾ ਕੁਝ ਕਰਾਂਗੇ, ਠੀਕ ਹੈ। ਸੋ ਫਿਲਹਾਲ ਵੀਰੋ ਆਪਾਂ ਇਦਾਂ ਕਰਦੇ ਹਾਂ, ਹੁਣ ਹਾਈਵੇ ਤੇ ਤਾਂ ਕੰਮ ਹੈਗਾ ਡੇਂਜਰ ਵਿਦ ਵਲੌਗਿੰਗ, ਠੀਕ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਬੰਦ ਤੇ ਆਪਾਂ ਰੋਟੀ ਪਾਣੀ ਖਾ ਕੇ ਪਟਿਆਲੇ ਵੱਲ ਨੂੰ ਨਿਕਲਦੇ, ਫਿਰ ਆਪਾਂ ਗੱਲ ਕੰਟੀਨਿਊ ਕਰਦੇ ਹਾਂ। ਫਿਰ ਆਪਾਂ ਨਿਕਲ ਗਏ ਸੀਗੇ ਪਿੰਡ ਉੱਥੋਂ, ਅੰਬਾਲੇ ਤੋਂ ਤਾਂ ਕਾਫੀ ਟਾਈਮ ਹੋ ਗਿਆ ਨਿਕਲਿਆ ਹੋਏ ਨੂੰ, ਕਿਉਂਕਿ ਆਪਣਾ ਘਨੌਰ ਵਾਲਾ ਜਿਹੜਾ ਨਹਿਰੋ ਨਹਿਰ ਵਾਲਾ ਰਾਹ ਆ ਉਹ ਤਾਂ ਬੰਦ ਆ, ਪੁਲ ਬਣਦਾ ਆ, ਤੇ ਆਹ ਪਿੰਡਾਂ ਚੋਂ ਦੀ ਹੋ ਕੇ ਜਾਣਾ। ਰਸਤੇ ਵਧੀਆ, ਚਲੋ ਇਦਾਂ ਆ, ਚੱਲੀ ਚੱਲਾ ਬੰਦਾ, ਟ੍ਰੈਫਿਕ ਟਰੂਫਿਕ ਹੈ ਨਹੀਂ, ਬੰਦਾ ਵਧੀਆ ਜਾਈ ਜਾਂਦਾ। ਸੋ ਹੁਣ ਆਪਾਂ ਸਿੱਧਾ ਪਟਿਆਲੇ ਕਬਾੜ ਮਾਰਕੀਟ ਜਾਣਾ ਆ, ਠੀਕ ਹੈ, ਤੇ ਉੱਥੇ ਜਾ ਕੇ ਮਿਲਦੇ ਆ। ਮੈਂ ਕਿਹਾ ਇੱਕ ਵਾਰੀ ਗਾਇਜ਼ ਨੂੰ ਦਿਖਾ ਦਈਏ, ਗਾਇਜ਼ ਨਿਕਲ ਗਏ ਆਪਾਂ ਘਰੋਂ।
ਗਾਇਜ਼ ਵੀਰੇ।
ਗਾਇਜ਼ ਵੀਰੇ, ਠੀਕ ਹੈ।
ਗਾਇਜ਼ ਵੀਰੇ, what happen?
ਹਾਂ, what happen. Gear down ਕਰੀਂ ਵੀਰੇ, ਚੱਕ, ਚੱਲ ਆ ਆ। ਜਦੋਂ ਦੋ ਪਰਫੈਕਟ ਡਰਾਈਵਰ ਬੈਠੇ ਹੋਣ ਨਾ, ਫਿਰ ਇਦਾਂ ਕੰਮ ਚੱਲਦਾ ਆ, ਕੋਈ ਚੱਕਰ ਨਹੀਂ, ਹਨਾ।
ਮਿਲ ਜਾਂਦਾ ਹੈ।
ਹਾਂਜੀ ਵੀਰੋ, ਸੋ ਪਹੁੰਚ ਗਏ ਸੀ ਪਟਿਆਲਾ ਕਬਾੜ ਮਾਰਕੀਟ, ਠੀਕ ਹੈ। ਸੋ ਹੁਣ ਤਾਂ ਯਾਰ ਇਹ ਗੱਡੀਆਂ ਗੁੱਡੀਆਂ ਦਾ ਸਮਾਨ ਵੀ ਕਾਫੀ ਡਿਸਪਲੇ ਕਰਨ ਲੱਗ ਗਏ। ਲਓ ਜੀ, ਇਹ ਆ ਗਈਆਂ Tochain ਵਾਲੀ ਸ਼ਾਪ, ਜਿੱਥੋਂ ਆਪਾਂ ਨੂੰ ਚੇਨਾਂ ਚਾਹੀਦੀਆਂ ਆ, ਠੀਕ ਹੈ। ਤੇ ਦੇਖਦੇ ਆ, ਬਾਕੀ ਕਰਦੇ ਆ ਵਾਰਤਾਲਾਪ ਅੱਗੇ, ਠੀਕ। ਪਹਿਲਾਂ ਆਪਾਂ ਦੇਖੀਏ ਵੀ ਆਪਾਂ ਨੂੰ ਕੀ ਕੀ ਮਿਲਦਾ ਆ ਤੇ ਕੀ ਕੀ ਇੱਥੇ ਆਪਣੇ ਮਤਲਬ ਦਾ ਹੈਗਾ ਆ। ਸ਼ੀਸ਼ੇ ਫੋਲਡ ਕਰ ਦਈਏ, ਹਨਾ, ਕਿਤੇ ਕੋਈ ਪਟਾਕਾ ਪਾ ਜਾਵੇ। ਇੱਕ ਇਹ ਵੀ ਬਹੁਤ ਪੰਗਾ ਹੈ, ਜੇ ਕੋਈ ਦੇਖਦਾ ਨਾ ਸ਼ੀਸ਼ੇ ਖੁੱਲ੍ਹੇ ਆ, ਉਹਨੇ ਇਹ ਨਹੀਂ ਦੇਖਣਾ ਵੀ ਆਟੋਮੈਟਿਕ ਹੈ, ਦੂਜੇ ਆ, ਉਹਨੇ ਬੰਦ ਕਰ ਦੇਣੇ ਫੜ ਕੇ।
ਹੱਥ ਨਾਲ ਕਰ ਦੇਣਾ।
ਲਓ ਜੀ, ਇਹਦੇ ਚ 50 ਫੁੱਟ ਆ ਫਿਲਹਾਲ, ਠੀਕ ਹੈ। ਬਾਕੀ ਵੱਧ ਘੱਟ ਵੀ ਸਕਦਾ, ਵੱਧ ਸਕਦਾ ਵੀ, ਦੇਖਦੇ ਆ ਬਾਕੀ ਜਾ ਕੇ ਸਿਸਟਮ ਬਾਈ ਨਾ।
22 ਕਿਲੋ
ਉਹਦੇ ਚ, ਇਹ ਚ ਭਾਜੀ ਰੋਕ ਦੋ ਹਲੇ, ਕੋਈ ਗੱਲ ਨਹੀਂ। ਹਾਂ ਹਾਂ, ਬਾਕੀ ਬਾਈ Tochain ਲੈਣੇ ਨਾ, ਤਾਂ ਕਰਕੇ ਕੋਈ ਗੱਲ ਨਹੀਂ। ਇਹਦੇ ਚ ਕਰ ਦੋ 10 ਕੁ ਫੁੱਟ ਦਾ ਹੋਰ ਆਉਣ ਦੋ ਜੇ ਹੈਗਾ ਤੇ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਹੁਣ ਤੁਸੀਂ ਚੈੱਕ ਕਰ ਲਓ, ਆਹ ਸੰਗਲ ਸਾਰਾ 20 ਕਿਲੋ ਤਾਂ ਇਹ ਹੋ ਗਿਆ ਆ, ਠੀਕ ਹੈ। ਆਹ ਵੀ ਆਪਾਂ ਲੈ ਕੇ ਜਾਣਾ, ਉਹ ਵੀ ਲੈ ਕੇ ਜਾਣਾ ਆ, ਠੀਕ ਹੈ। ਬਾਕੀ ਤੁਹਾਨੂੰ ਦਿਖਾਉਂਦੇ। ਹਾਂ ਬਸ ਸਹੀ ਹੈ ਭਾਜੀ, ਠੀਕ ਹੈ, ਸਹੀ ਹੈ। ਆਹ ਤੋਲ ਦੋ ਹੁਣ, 20 ਕਿਲੋ ਤਾਂ ਇਹ ਹੋ ਗਿਆ, ਠੀਕ ਹੈ।
ਮਿਨੀਆਂ ਚੀਜ਼ਾਂ ਕਹਿ ਲਓ ਪੈਸੇ ਕਿਤੋਂ ਕਿਤੋਂ
ਕਰੋ ਚੈੱਕ। ਲਓ ਜੀ, 16 ਕਿਲੋ 900, 17 ਕਿਲੋ ਦੇ ਨੇੜੇ ਤੇੜੇ ਹੋ ਗਿਆ ਇਹ ਵੀ, ਠੀਕ ਹੈ।
17 ਕਿਲੋ ਦਾ ਥਾਰ ਵਾਸਤੇ ਹੋ ਗਿਆ।
ਹਾਂ, ਤੇ ਉਹ 20 300, 20 300, ਠੀਕ ਹੈ ਜੀ।
ਤੇ ਮੈਂ ਤੇਰੇ ਵਾਲਾ ਕਿੰਨਾ 22 ਕਿਲੋ 20 ਬਾਈ 20 300
ਇਹਨੂੰ ਵੀ ਪਾ ਦਿਓ ਵਿੱਚ ਵੀਰੇ, ਪਾ ਦਿਓ, ਆ ਵੀ ਤੋਲ ਦਿਓ ਫਿਰ, ਠੀਕ ਹੈ। 20 300 ਹੋ ਗਿਆ।
ਲੋ ਜੀ, ਆ ਵੀ ਹੋ ਗਿਆ ਆਪਣਾ 16 ਕਿਲੋ ਤਾਂ ਮੇਰਾ 16,900 ਬਾਈ, 16 900 17 ਹੀ ਲਾ ਲਾ।
ਬਾਕੀ 16,900, ਠੀਕ ਹੈ। ਹੂੰ ਹੂੰ ਲਓ ਜੀ, ਹੁਣ Tochain ਦੇਖ ਲੈਂਦੇ ਆ ਵਧੀਆ ਜੇ, ਸਾਈਕਲ ਦੇਖ ਲੈਂਦੇ ਆ ਨਾਲ, ਠੀਕ ਹੈ। ਉਹ ਸਮਾਨ ਆਪਾਂ ਦੇਖਦੇ ਆ।
ਬਾਕੀ ਜੈਕ ਚੁੱਕ ਤਾਂ ਨਹੀਂ ਚੱਲਦੇ ਭਾਈ ਤੁਹਾਡੇ?
ਨਹੀਂ ਨਹੀਂ ਭਾਈ, ਇੱਕ ਤਾਂ ਭਾਜੀ ਇੱਕ ਜੀ ਆਪਣਾ ਆਹ ਚੇਨ ਮਿਲ ਗਈ ਆਪਾਂ ਨੂੰ, ਜਾਲ, ਠੀਕ ਹੈ। ਇਹ ਵੀ ਨਾਲ ਹੀ ਲੈ ਜਾਣਾ ਆਪਾਂ। ਤੇ ਇਹ ਵੀ ਇਹ ਹੈਗਾ 15 ਕਿਲੋ 850 ਦਾ, ਠੀਕ ਹੈ ਜੀ। ਲਓ ਜੀ, ਬਸ ਇਹ ਸਾਰਾ ਸਮਾਨ ਲੈ ਲੈਂਦੇ ਆ। ਲਓ ਜੀ ਵੀਰੋ, ਆਪਾਂ ਨੂੰ ਇੱਕ Tochain ਵੀ ਚਾਹੀਦਾ ਸੀ। ਆਪਾਂ ਪਟਿਆਲਾ ਸੋਚਦੇ ਸੀ ਪਹਿਲਾਂ, ਪਰ ਪਟਿਆਲਾ ਰਹਿ ਕੇ ਆਪਾਂ ਇਹਨੂੰ ਚੂਜ਼ ਕੀਤਾ, ਪਟਿਆਲਾ ਕਬਰ।
ਇਹਦਾ ਮਾਰਕੀਟ ਦਾ ਨਾਮ ਕੀ ਹੈ? ਹੈ ਟਰੈਕਟਰ ਮਾਰਕੀਟ ਗੁਰੂ ਤੇਗ ਬਹਾਦਰ।
ਲਓ ਜੀ ਵੀਰੋ, ਕੰਮ ਆਪਣਾ ਡਨ ਹੋ ਗਿਆ, ਚੇਨਾਂ ਆਪਾਂ ਬਾਏ ਕਰ ਲਈਆਂ, ਠੀਕ ਹੈ। ਹੁਣ ਇਹਦੇ ਦੋ ਥੈਲੇ ਬਣਵਾ ਲੈਣੇ, ਇੱਕ ਇਸ ਪਾਸੇ ਰੱਖ ਲਾਂਗੇ, ਇੱਕ ਉਸ ਪਾਸੇ, ਠੀਕ ਹੈ।
Almost ready.
Ready ready bro, ready. ਲਓ ਜੀ, ਕੰਮ ਓਕੇ ਹੋ ਗਿਆ ਅੱਜ ਦਾ, ਠੀਕ ਹੈ। ਹੁਣ ਆਪਣਾ ਲਗਭਗ ਅੱਧੀ ਟੈਨਸ਼ਨ ਖਤਮ ਹੋ ਗਈ। ਜਿਹੜਾ ਜਿਹੜਾ ਸਮਾਨ ਆਪਾਂ ਨੂੰ ਚਾਹੀਦਾ ਸੀ ਉਹ ਆਲਰੇਡੀ ਲੈ ਆਏ ਸੀਗੇ, ਜਿਹੜਾ ਰਹਿ ਗਿਆ ਸੀ ਉਹ ਵੀ ਲੈ ਲਿਆ। ਹੁਣ ਬਸ ਅਸੈਂਬਲ ਕਰਨ ਦੀ ਦਿੱਕਤ ਆ, ਉਹ ਆਪਾਂ ਕਰਾ ਲਾਂਗੇ, ਆਪਣੇ ਕੋਲ ਬੰਦੇ ਬਹੁਤ ਘੈਂਟ ਆ, ਠੀਕ ਹੈ। ਉਹ ਅਸੀਂ ਕਰ ਲੈਣਾ ਸਾਰਾ ਸਿਸਟਮ, ਠੀਕ ਹੈ। ਹੁਣ ਬਸ ਦੋ ਥੈਲੇ ਬਣਵਾ ਲਈਏ ਤੇ ਰੱਖੀਏ ਗੱਡੀ 'ਚ ਤੇ ਅੱਗੇ ਨਿਕਲਦੇ ਬਣੀਏ, ਕਿਉਂਕਿ ਬਾਈ ਆਪਣਾ ਨਾ ਸ਼ਡਿਊਲ ਲੇਟ ਆ ਬਹੁਤ, ਆਮ ਟਾਈਮ ਨਾਲੋਂ ਅਸੀਂ ਬਹੁਤ ਜ਼ਿਆਦਾ ਲੇਟ ਆ। ਨਾ ਸ਼ੂ ਰੱਖੀਏ ਪਰ ਇਹਨੂੰ ਕਰਕੇ, ਕਿਉਂਕਿ ਥੈਲਾ ਇੱਕ ਇੱਥੇ ਟਿਕਾ ਦਾਂਗੇ, ਇੱਕ ਉੱਥੇ। ਆ ਜੀ ਘਰ ਵੱਲੋਂ ਸੇਵਾ, ਘਰ ਵਾਲਿਆਂ ਵੱਲੋਂ ਸੇਵਾ, ਪਿੰਨੀਆਂ, ਠੀਕ ਹੈ। ਆਪਣਾ ਕੰਮ ਡਨ ਆ ਜੀ ਹੁਣ। ਲਓ ਜੀ ਮਿੱਤਰੋ, ਹੁਣ ਨਿਕਲਦੇ ਆ, ਫਿਰ ਤੁਹਾਨੂੰ ਅੱਗੇ ਥੋੜੇ ਟਾਈਮ ਤੱਕ ਮਿਲਦੇ ਆ। ਸਮਾਨ ਰਖਾ ਲਈਏ ਹੁਣ। ਡਿੱਗੀ 'ਚ ਨਹੀਂ ਆ, ਇੱਕ ਇੱਥੇ ਰੱਖੋ ਥੈਲਾ, ਇੱਕ ਪਰਲੇ ਪਾਸੇ ਫਰੰਟ ਤੇ। ਉਹ ਪਹਿਲਾਂ ਹੀ ਸਮਾਨ ਪਿਆ ਯਾਰ। ਸੋ ਕੱਲ ਆਪਾਂ ਨਾ ਪਟਿਆਲੇ ਨੂੰ ਜਿਹੜਾ ਸਮਾਨ ਲੈ ਕੇ ਆਏ ਸੀਗੇ, ਉਹ ਤੁਹਾਨੂੰ ਉੱਥੇ ਵੈਸੇ ਦਿਖਾਇਆ ਵੀ ਸੀਗਾ। ਤੇ ਆਹ ਕਰੋ ਚੈੱਕ, ਚੇਨਾਂ ਬਹੁਤ ਜ਼ਿਆਦਾ ਹੋ ਗਈਆਂ, ਇਹ ਤਾਂ ਚੁੱਕ ਵੀ ਨਹੀਂ ਹੁੰਦੀਆਂ, ਠੀਕ ਹੈ, ਚੁੱਕੀਆਂ ਵੀ ਨਹੀਂ ਜਾਂਦੀਆਂ। ਇੱਕ ਬੋਰਾ ਉਹ ਪਿਆ ਆ ਪਰੇ, ਆਪਾਂ ਕੱਢ ਕੇ ਰੱਖਦਾ, ਕਿਉਂਕਿ ਹੁਣ ਗੱਡੀ ਗੁੱਡੀ ਧਵਾਈਏ ਪਹਿਲਾਂ ਜਾ ਕੇ। ਤੇ ਬਾਈ ਕੱਲ ਦੀ ਥਕਾਨ ਬਹੁਤ ਸੀਗੇ, ਲਾ ਲਓ ਬਈ ਪਰਸੋਂ ਦਿੱਲੀ ਗਏ ਸੀ, ਕੱਲ ਫਿਰ ਪਟਿਆਲੇ ਨੂੰ, ਗੱਡੀ 'ਚ ਹੀ ਸਫ਼ਰ ਕਰ ਕਰਕੇ ਹਾਲ ਬੁਰੇ ਹੋ ਗਏ। ਕਹਿੰਦਾ ਸਹੀ ਨਹੀਂ।
ਹੋਰ ਧੁੱਪ ਨਿਕਲੀ ਇੰਨੇ ਦਿਨ ਬਾਅਦ, ਸੋਹਣਾ ਲੱਗਦਾ ਨਾ, ਸਵਾਦ ਆ ਗਿਆ।
ਹਾਂ, ਧੁੱਪ ਬਾਈ ਨਿਕਲ ਗਈ, ਓਕੇ ਹੋ ਗਿਆ ਕੰਮ। ਹਾਂ, ਤੇ ਹੁਣ ਇਹ ਜਿਹੜਾ ਚੇਨਾਂ ਦਾ ਪ੍ਰੋਸੈਸ ਹੈ ਨਾ, ਇਹਦਾ ਕੀ ਬਣਨਾ, ਕਿੱਦਾਂ ਬਣਨਾ, ਇਹ ਅਗਲੇ ਵਲੌਗ 'ਚ, ਮਤਲਬ ਇਹ ਅਗਲੇ ਤੋਂ ਅਗਲੇ ਵਲੌਗ 'ਚ ਹੋਊਗਾ, ਕਿਉਂਕਿ ਅੱਜ ਤਾਂ ਆਹ ਹੋ ਗਿਆ, ਕੱਲ ਇੱਕ ਵਲੌਗ ਹਲੇ ਹੋਰ ਪਿਆ, ਉਹ ਐਡਿਟ ਕਰਨਾ।
ਅੱਜ ਇਹ ਨਹਾਤਾ ਵੀ ਤਾਂ ਹੀ ਧੁੱਪ ਦੇਖ ਕੇ।
ਚੱਲ ਨਹੀਂ ਨਹੀਂ ਬਾਈ, ਇਹਦਾ ਲਾਈਨ ਇਹਦੀ ਲਾਈ ਹੋਈ ਆ, ਉਹ ਨਹੀਂ। ਤੇ ਇਹਦਾ ਜਿਹੜਾ ਯੂਜ਼ ਕਰਨਾ ਨਾ ਚੇਨਾਂ ਦਾ, ਇਹ ਬਹੁਤ ਹੀ ਡਿਫਰੈਂਟ ਹੋਣਾ ਆ। ਤੇ ਇਹ ਇਦਾਂ ਨਹੀਂ ਵੀ Tochain ਹੀ ਲਿਆਂਦੇ ਇਕੱਲੇ, ਹੋਰ ਵੀ ਕੁਝ ਚੀਜ਼ਾਂ ਬਣਾਉਣੀਆਂ, ਉਹ ਅਪਕਮਿੰਗ ਤੁਹਾਨੂੰ ਦੱਸਾਂਗਾ। ਉਹਦਾ ਅਪਕਮਿੰਗ ਦਾ ਇੱਕ ਰੀਜ਼ਨ ਪਤਾ ਕੀ ਆ ਵੀਰੋ, ਕਿ ਸਟੈਪ ਬਾਏ ਸਟੈਪ ਤੁਹਾਨੂੰ ਚੀਜ਼ ਸਮਝਾਊਂਗਾ ਤਾਂ ਹੀ ਸਮਝ ਆਊਗੀ। ਜੇ ਹੁਣ ਮੈਂ ਸਾਰਾ ਕੁਝ ਮਿਕਸ ਕਰਤਾ, ਤੁਹਾਨੂੰ ਸਮਝ ਨਹੀਂ ਲੱਗਣਾ ਵੀ ਹਾਂ ਕਿਹੜੀ ਚੀਜ਼ ਕਿੱਥੋਂ ਚੁੱਕੀ, ਕੀ ਕੀਤਾ। ਹੁਣ ਸਿੱਧੀ ਜਿਹੀ ਗੱਲ ਆ, ਜੋ ਆਪਾਂ ਨੂੰ ਟਰੈਵਲਿੰਗ ਤੇ ਜੇ ਜਿਸ ਰਿਲੇਟਡ ਇਹ ਕੰਮ ਕਰਨਾ ਹੈ ਨਾ, ਟਰੈਵਲ ਵਾਸਤੇ ਜਾਣਾ ਹੈ ਆਪਾਂ ਕਿਤੇ ਵੀ, ਜੋ ਉਹਨਾਂ ਸਾਨੂੰ ਸਮਾਨ ਚਾਹੀਦਾ ਸੀ ਪਹਿਲਾਂ ਆਪਾਂ ਉਹ ਬਾਏ ਕਰਕੇ ਲਿਆਂਦੇ ਦਿੱਲੀ ਤੋਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜੀਆਂ ਚੇਨਾਂ ਬਾਏ ਕੀਤੀਆਂ, ਚੇਨਾਂ ਦਾ ਹੁਣ ਕੀ ਪ੍ਰੋਸੈਸ ਰਹੂਗਾ ਜਾਂ ਸਿਸਟਮ ਰਹੂਗਾ, ਉਹ ਤੁਹਾਨੂੰ ਅੱਗੇ ਦਿਖਾਵਾਂਗੇ, ਠੀਕ ਹੈ। ਬਾਹਰ ਚੱਲੋ। ਇੱਕ ਆਪਾਂ ਆਹ ਵਾਕੀ ਲੈ ਕੇ ਆਂਦੇ ਆ, ਠੀਕ ਹੈ। ਇਹ ਲਾਇਸੈਂਸ ਫ੍ਰੀ ਵਾਕੀ ਆ ਬਾਈ, 10 ਕਿਲੋਮੀਟਰ ਦੀ ਰੇਂਜ ਆ ਇਹਦੀ ਤੇ 2 ਕਿਲੋਮੀਟਰ ਹਲੇ ਆਪਣੇ ਵੱਲੋਂ ਸਰਟੀਫਾਈਡ ਆ, ਆਪਾਂ ਚੈੱਕ ਕਰ ਲਿਆ। 2 ਕਿਲੋਮੀਟਰ ਤੇ ਸ਼ਹਿਰੀ ਏਰੀਏ 'ਚ ਪਿਓਰ ਪੂਰੀ ਐਨ ਕਲੀਅਰ ਰੇਂਜ ਆ ਇਹਦੀ, ਠੀਕ ਹੈ। ਤੇ ਹੁਣ ਤੁਸੀਂ ਸੋਚ ਸਕਦੇ ਆ ਵੀ ਇਸ ਹਿਸਾਬ ਦੀ ਪ੍ਰੀਪਰੇਸ਼ਨ ਜੇ ਚੱਲਣ ਡਈ ਆ, ਵਾਕੀ, ਚੇਨਾਂ ਤੇ ਦਿੱਲੀ ਤੱਕ ਦਾ ਸਮਾਨ ਲਿਆਉਣਾ ਪੈ ਗਿਆ ਦਿੱਲੀ ਤੱਕ ਜਾ ਕੇ, ਤੇ ਕੁਝ ਵੱਡਾ ਹੀ ਹੋਣ ਵਾਲਾ ਆ। ਇਹ ਨਹੀਂ ਵੀ ਕੋਈ ਸਿੰਪਲ ਜਿਹੀ ਗੱਲ ਹੈ। ਬਸ ਹੁਣ ਇਦਾਂ ਆ ਵੀ ਤੁਹਾਨੂੰ ਹਲੇ ਫਿਲਹਾਲ ਸਾਰੀ ਚੀਜ਼ ਕਲੀਅਰ ਨਹੀਂ ਕਰ ਸਕਦੇ, ਤੁਸੀਂ ਉਲਝ ਜਾਣਾ ਵਲੌਗਾਂ 'ਚ ਵੀ ਇਹ ਕੀ ਕਰੀ ਜਾਂਦੇ, ਕੀ ਬਣਾਈ ਜਾਂਦੇ, ਸਮਝ ਨਹੀਂ ਲੱਗਣੀ, ਮੋਟਿਵ ਨਹੀਂ ਪਤਾ ਲੱਗਣਾ। ਹੁਣ ਹਾਂ, ਇਹ ਪਤਾ ਕੀ ਚੱਕਰ ਆ ਸੰਧੂ, ਹੁਣ ਗੱਲ ਇਦਾਂ ਆ, ਅੱਧੇ ਪੌਣੇ ਘੰਟੇ ਦਾ ਵਲੌਗ ਵੀ ਜੇ ਪਾ ਦਾਂਗੇ ਤਾਂ ਵੀ ਸਾਰੀਆਂ ਚੀਜ਼ਾਂ ਕਵਰ ਨਹੀਂ ਹੋਣੀਆਂ ਆਪਣੀਆਂ, ਠੀਕ ਹੈ।
ਨਾਲ ਨਾਲ ਖਤਮ ਕਰੀ ਜਾਂਦੇ ਆਪਾਂ। ਕਿਉਂਕਿ ਲੰਬਾ ਨਾ ਲੈ ਕੇ ਜਾਈਏ। ਹੁਣ ਇਦਾਂ ਕਰ ਰਹੇ ਹਾਂ ਡੇਲੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਕੰਮ ਹੋਇਆ ਉਹ ਦਿਖਾਤਾ।
ਹਾਂ। ਹਾਂ, ਉਹ ਦਿਖਾਤਾ।
ਪ੍ਰੀਪਰੇਸ਼ਨ ਜੋ ਕਰ ਰਹੇ ਹਾਂ, ਕਿਉਂਕਿ ਅਗਰ ਇਕੱਠਾ ਕਰਕੇ ਅਪਲੋਡ ਕਰਾਂਗੇ ਮੁਸ਼ਕਿਲ ਹੋ ਜਾਊਗਾ।
ਪ੍ਰੀਪਰੇਸ਼ਨ, ਹਾਂ, ਜੋ ਵੀ ਪ੍ਰੀਪਰੇਸ਼ਨ ਹੈ। ਕਿਉਂਕਿ ਇਹ ਇੱਕ ਤਰ੍ਹਾਂ ਦੀ ਨਾ ਡੇਲੀ ਵਲੌਗ ਵੀ ਹੋ ਜਾਊਗਾ, ਨਾਲੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲਦੀ ਰਹੂਗੀ ਵੀ ਹਾਂ ਇਹਨਾਂ ਨੇ ਕੱਲ੍ਹ ਆਹ ਕੀਤਾ ਸੀ, ਅੱਜ ਇਹ ਕਰਨਾ, ਉਸ ਤੋਂ ਰਿਲੇਟਡ ਆ, ਠੀਕ ਹੈ। ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਕਲੀਅਰ ਕਰਤੀਆਂ ਹੁਣ ਤੱਕ ਦੀਆਂ। ਮਿਲਦੇ ਆ ਤੁਹਾਨੂੰ ਜਲਦੀ ਹੀ ਨਵੇਂ ਵਲੌਗ ਨਾਲ, ਤੇ ਉਸ ਵਲੌਗ 'ਚ ਅੱਗੇ ਜੋ ਪ੍ਰੋਸੈਸ ਰਹੂਗਾ ਸਟੈਪ ਬਾਏ ਸਟੈਪ ਵਰਕ ਆ। ਅੱਜ ਆਪਾਂ ਤੁਹਾਨੂੰ ਮੈਂ ਦੱਸ ਦਿੰਦਾ ਫਿਲਹਾਲ ਜਿਹੜਾ ਅੱਜ ਦਾ ਵਲੌਗ ਹੋਣਾ ਨਾ, ਥਾਰ ਗਈ ਹੋਈ ਆ ਤੁਹਾਨੂੰ ਦਿਖਾਉਂਦੇ, ਤੇ ਥਾਰ ਦਾ ਕੰਮ, ਹਾਂ ਆ ਗਈ, ਥਾਰ ਦਾ ਕੰਮ ਕਰਾਉਣ ਜਾਣਾ ਆ ਆਪਾਂ।
ਉਹ ਵੀ ਗੱਡੀ ਆ ਗਈ ਆ, ਉਧਰ ਅੰਦਰ ਆ ਜਾਣੀ।
ਹਾਂ, ਥਾਰ ਦਾ ਕੰਮ ਕਰਾਉਣ ਜਾਣਾ ਆ, ਕਿਉਂਕਿ ਇੱਕ ਥਾਰ ਜਾ ਰਹੀ ਆ ਨਾਲ ਤੇ ਇੱਕ ਮੈਂ ਸਪੈਸ਼ਲ ਵਹੀਕਲ ਲੈ ਕੇ ਜਾ ਰਿਹਾ ਕੋਈ, ਉਹ ਤੁਹਾਨੂੰ ਲੱਗ ਜੂ ਪਤਾ, ਠੀਕ ਹੈ। ਹਾਂ, ਤਿਆਰ ਹੋ ਰਿਹਾ ਉਹ, ਤੇ ਮੈਂ ਉਹ ਲੈ ਕੇ ਜਾਣਾ ਆ। ਤੇ ਟਰੈਵਲ ਵੀ ਬਹੁਤ ਜ਼ਬਰਦਸਤ ਪੁਆਇੰਟ ਦਾ ਕਰਨਾ ਆਪਾਂ, ਇਦਾਂ ਨਹੀਂ ਵੀ ਹਾਂ ਨਾਰਮਲ ਜਿਹਾ ਕੋਈ ਪੁਆਇੰਟ ਕਵਰ ਕਰਕੇ ਆਵਾਂਗੇ, ਠੀਕ ਹੈ। ਬਾਕੀ ਤੁਹਾਨੂੰ ਅਪਕਮਿੰਗ ਵਲੌਗਸ ਪਤਾ ਲੱਗ ਹੀ ਜਾਣਾ ਬਾਈ। ਜਿਹੜੇ ਬੰਦੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਪੋਰਟ ਬਣਾ ਕੇ ਰੱਖਿਓ, ਤੇ ਇੰਸਟਾਗ੍ਰਾਮ ਤੇ ਵੀ ਜਾ ਕੇ ਫੋਲੋ ਕਰ ਲਿਓ। ਤੇ ਹਨੀ ਸੰਧੂ ਬਾਈ ਦਾ ਜਿਹੜਾ ਚੈਨਲ ਆ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਆ, ਉੱਥੇ ਜਾ ਕੇ ਬਾਈ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਇੰਸਟਾਗ੍ਰਾਮ ਤੇ ਸੇਮ ਹੀ ਯੂਜ਼ਰ ਨੇਮ ਆ, ਹਨਾ, ਤੇ ਉਸ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਤੇ ਬਾਕੀ ਬਾਈ ਜਿਹੜੇ ਹਿੰਦੀ 'ਚ ਚੈਨਲ ਦੇਖਣਾ, ਹਿੰਦੀ 'ਚ ਵਲੌਗ ਦੇਖਣਾ ਚਾਹੁੰਦੇ ਆ ਇਹੋ ਜਿਹੀ ਡਿਟੇਲ ਟਰੈਵਲ ਤੇ ਜਾਂ ਆਫ ਰੋਡਿੰਗ ਦੇ, ਤੇ ਉਹ ਮੇਰਾ ਦੂਜਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਉਹਦਾ ਲਿੰਕ ਵੀ ਜਿਹੜਾ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਸੋ ਜਲਦੀ ਮਿਲਦੇ ਆ ਤੁਹਾਨੂੰ ਨਵੇਂ ਵਲੌਗ 'ਚ।
The useless with shooting, no one notices the you. It's just me against the world, baby.
ਕਾਲੀ ਦੇ ਫੋੜਦਾ ਫਰਾਟਾ।